ਅਵਤਾਰ ਸਿੰਘ, ਸਰਪੰਚ ਪਿੰਡ ਸਭਰਾ ਜੀ।
ਤਾਂ ਜਿਹੜਾ ਸੀਵਰੇਜ ਦੀ ਸ਼ੁਰੂਆਤ ਕੀਤੀ ਗਈ ਆ ਪੱਤੀ ਨਵਾਂ ਕਿਲ੍ਹਾ ਵਿੱਚ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਪਿੰਡ 'ਚ ਅੱਗੇ ਵੀ ਕੰਮ ਚੱਲ ਰਿਹਾ ਬਹੁਤ।
ਹਾਂਜੀ।
ਇਹ ਸਾਡੇ ਮੈਂਬਰ ਪੰਚਾਇਤ ਸਤਨਾਮ ਸਿੰਘ ਦੀ ਵਾਰਡ ਨੰਬਰ ਦੋ, ਇਹਦੇ ਵਿੱਚ ਅਜੇ ਕੰਮ ਨਹੀਂ ਸ਼ੁਰੂ ਕੀਤਾ।
ਹਾਂਜੀ।
ਅੱਜ ਸਾਰੇ ਮੈਂਬਰ ਪੰਚਾਇਤ, ਸਮੂਹ ਪਿੰਡ ਦੇ ਮੈਂਬਰ ਸਾਰੇ ਅੱਜ ਆ ਕੇ ਤੇ ਇਹ ਗਲੀਆਂ ਅਸੀਂ ਮਿਣਤੀ ਕਰ ਰਹੇ ਹਾਂ ਤੇ ਇਹਨੂੰ ਜਲਦੀ ਤੋਂ ਜਲਦੀ ਸੀਵਰੇਜ ਪਾ ਕੇ, ਲੋਕ ਟਾਇਲ ਲਾ ਕੇ ਤੇ ਤਿਆਰ ਕਰਾਂਗੇ।
ਪਿੰਡ ਸਭਰਾਂ ਦੇ ਵਿੱਚ ਹੋਰ ਕਿਹੜਾ ਕਿਹੜਾ ਕੰਮ ਆ ਜਿਹੜਾ ਤੁਹਾਡੀ ਸ- ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ?
ਸਰਕਾਰ ਵੱਲੋਂ ਕੰਮ ਤੁਸੀਂ ਵੇਖ ਹੀ ਲਏ ਆ। ਇੱਧਰ ਛੱਪੜ ਦੀ ਬਹੁਤ ਜ਼ਿਆਦਾ ਤੁਹਾਨੂੰ ਪਤਾ ਸੀ ਲੋੜ ਸੀ।
ਹਾਂਜੀ।
ਇੱਕ ਛੱਪੜ ਇੱਧਰ ਕਾਲੇ ਸ਼ਾਹ ਪੁੱਟ ਕੇ ਤੇ ਪਾਣੀ ਤੋਂ ਆ ਬਸਤੀ ਦੇ ਵਿੱਚ ਪਾਣੀ ਖਲੋ ਜਾਂਦਾ ਸੀ, ਅਗਲੇ ਬੰਨੇ ਪਾਣੀ ਜਾਂਦਾ ਸੀ ਸਾਰੇ, ਉਹ ਸਾਰਾ ਪਾਣੀ ਕਵਰ ਕਰਾਂਗੇ। ਇੱਥੇ ਪਿੰਡ ਦੇ ਚੜ੍ਹਦੇ ਪਾਸੇ ਇੱਕ ਛੱਪੜ ਦਾ, ਦੂਜਾ ਗਲੀਆਂ ਨਾਲੀਆਂ ਜਿੰਨੀਆਂ ਵੀ ਹੈਗੀਆਂ ਸੀਵਰੇਜ ਪਾ ਕੇ ਤਿਆਰ ਹੋ ਰਹੀਆਂ ਜੀ। ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ।
ਤਾਂ ਜਿਹਦੀ ਅੱਜ ਮਿਣਤੀ ਕੀਤੀ ਜਾ ਰਹੀ ਹੈ ਗਲੀਆਂ ਦੀ, ਤੇ ਇਹ ਕਿੰਨੇ ਕੁ ਦਿਨਾਂ ਤੱਕ ਕੰਪਲੀਟ ਕੀਤੇ ਜਾਊਗੇ?
ਇਹ ਬਸ ਜਲਦੀ ਹੀ ਇਹਨੂੰ ਦੋ ਚੌਂ ਦਿਨਾਂ ਵਿੱਚ ਅਸੀਂ ਸਟਾਰਟ ਕਰ ਦਾਂਗੇ ਜੀ।
ਹਾਂਜੀ। ਤਾਂ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਪਿੰਡ ਵਿੱਚ ਮਿਲ ਰਿਹਾ?
ਬਹੁਤ ਵਧੀਆ ਸਹਿਯੋਗ ਮਿਲ ਰਿਹਾ ਸਾਨੂੰ।
ਹਾਂਜੀ।
ਸਾਨੂੰ ਸਹਿਯੋਗ ਦੀ ਲੋੜ ਆ, ਬਸ ਕੰਮ ਅਸੀਂ ਸਾਰਾ ਜਿੰਨਾ ਹੈਗਾ ਜਲਦੀ ਤੋਂ ਜਲਦੀ ਕਰਾਂਗੇ।
ਰਣਜੀਤ ਸਿੰਘ ਮੈਂਬਰ ਪੰਚਾਇਤ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਆ ਮਿਣਤੀ ਕੀਤੀ ਜਾ ਰਹੀ ਹੈ?
ਪਿੰਡ ਦੇ ਵਿੱਚ ਕੰਮ ਕਾਫੀ ਚੱਲ ਰਿਹਾ, ਜੋ ਸਰਕਾਰ ਬਣੀ ਤਿੰਨ ਸਾਲ ਹੋ ਗਏ ਆ, ਉਦੋਂ ਚੱਲ ਰਿਹਾ। ਇੱਧਰ ਇਹ ਕੰਮ ਸ਼ੁਰੂ ਨਹੀਂ ਕੀਤਾ ਸੀ।
ਹਾਂਜੀ।
ਇਹ ਸਤਨਾਮ ਸਿੰਘ ਮੈਂਬਰ ਪੰਚਾਇਤ ਦੋ ਨੰਬਰ ਵਾਰਡ ਆ, ਇਹ ਚੋਂ ਕੰਮ ਜਲਦੀ ਸ਼ੁਰੂ ਕਰਾਂਗੇ। ਹਜ਼ਾਰ ਕੁ ਫੁੱਟ ਜਿਹੜੀ ਮਿਣਤੀ ਕੀਤੀ ਗਈ ਅੱਜ ਗਲੀਆਂ ਦੀ, ਉਸ ਥੱਲੇ ਰਹਿ ਗਿਆ ਕਰਾਉਣਿਆ ਕੰਮ, ਇਹ ਤੋਂ ਬਾਅਦ ਉਹ ਸ਼ੁਰੂ ਕੀਤਾ ਜਾਊ।
ਹਾਂਜੀ। ਕੋਈ ਸੀਵਰੇਜ ਵੀ ਪਿਆ ਜਾਊਗਾ?
ਸੀਵਰੇਜ ਪਾ ਰਹੇ ਹਾਂ ਜੀ।
ਮੇਰਾ ਨਾਮ ਅਵਤਾਰ ਸਿੰਘ, ਮੈਂਬਰ ਪੰਚਾਇਤ ਜੀ।
ਤਾਂ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਮਿਣਤੀ ਕੀਤੀ ਜਾ ਰਹੀ ਹੈ ਗਲੀਆਂ ਦੀ?
ਇਹ ਜੀ ਅੱਜ ਨੰਬਰ ਦੋ ਵਾਰਡ ਦੇ ਵਿੱਚ ਜਿਹੜਾ ਅੱਜ ਪੁੱਜੇ ਆ। ਪਹਿਲਾਂ ਇਹ ਕੰਮ ਦੂਜੀਆਂ ਵਾਰਡਾਂ ਤੁਹਾਨੂੰ ਪਤਾ ਸਾਰਾ ਮਤਲਬ ਤਕਰੀਬਨ ਜਿਹੜੀ ਦਸ ਉਹ ਤਕਰੀਬਨ ਮੁਕੰਮਲ ਹੋਣ ਵਾਲੀ ਆ।
ਹਾਂਜੀ।
ਤੇ ਹੁਣ ਵੀ ਪਹਿਲੀ ਵਾਰ ਲੱਗਾ ਵੀ ਅੱਗੇ ਹੁੰਦਾ ਵੀ ਇੱਕ ਵਾਰਡ 'ਚ ਇੱਕ ਅੱਧੀ ਗਲੀ ਬਣਾ ਕੇ ਮੁੜ ਕੇ ਨਹੀਂ ਵੜਦਾ ਹੁੰਦਾ, ਤੇ ਇਹ ਪਹਿਲੀ ਵਾਰ ਹੁਣ ਸੱਤਾਂ ਸਾਲਾਂ 'ਚ ਪਹਿਲੀ ਵਾਰ ਲੱਗਾ ਜਿਹੜੀ ਵਾਰਡ 'ਚ ਵੜਦੇ ਉਹਨੂੰ ਮੁਕੰਮਲ ਕਰਕੇ ਛੱਡਾਂਗੇ, ਉਹ ਦੁਬਾਰਾ ਇੱਟ ਨਹੀਂ ਲਾਉਣੀ ਪੈਂਦੀ।
ਹੂੰ।
ਉੱਥੇ ਸੀਵਰੇਜ ਸਾਰੇ ਪੈ ਗਏ ਆ। ਸਰਦਾਰ ਲਾਲਜੀਤ ਭੁੱਲਰ ਵੱਲੋਂ ਵੀ ਸਾਨੂੰ ਇਹੋ ਹੀ ਹਦਾਇਤ ਆ ਵੀ ਕੋਈ ਆਪਾਂ ਵਿਤਕਰਾ ਨਹੀਂ ਕਰਨਾ, ਕੋਈ ਕਾਂਗਰਸ ਆ, ਕੋਈ ਅਕਾਲੀ ਆ, ਇੱਕ ਵੱਢਿਓ ਲੱਗ ਕੇ ਗਲੀ ਆਪਾਂ ਸਾਰਿਆਂ ਨੂੰ ਮੰਨ ਲਾ ਪਿਆਰ ਨਾਲ ਭਾਈਚਾਰਾ ਸਾਂਝ ਜਿਹੜੀ ਬਣਾ ਕੇ ਰੱਖਣੀ ਆ। ਮੰਨ ਲਾ ਵੀ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਲਾਲਜੀਤ ਭੁੱਲਰ ਦਾ, ਜਿਨ੍ਹਾਂ ਸਾਨੂੰ ਇੰਨੀ ਹਦਾਇਤ ਦਿੱਤੀ ਹੋਈ ਹੈ।
ਆਪਣਾ
ਆਪਣਾ ਜੀ ਸਤਨਾਮ ਸਿੰਘ ਫੌਜੀ, ਮੈਂਬਰ ਪੰਚਾਇਤ ਦੋ ਨੰਬਰ ਵਾਰਡ।
ਤਾਂ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ?
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਸਰਪੰਚ ਸਰਦਾਰ ਅਵਤਾਰ ਸਿੰਘ ਤੇ ਸਮੂਹ ਮੈਂਬਰ ਪੰਚਾਇਤ, ਜਿਹੜਾ ਸਾਡੀ ਦੋ ਨੰਬਰ ਵਾਰਡ 'ਚ ਇਹ ਗਲੀਆਂ ਦਾ ਕੰਮ ਸ਼ੁਰੂ ਕਰਨ ਲੱਗੇ ਸੀਵਰੇਜ ਪਾ ਕੇ ਜੀ।
ਹਾਂਜੀ। ਤਾਂ ਕਿਸ ਤਰ੍ਹਾਂ ਦੇ ਕੰਮ ਜਿਹੜੇ ਹੋਰ ਉਹ ਚੱਲ ਰਹੇ ਆ ਤੁਹਾਡੀ ਪੰਚਾਇਤ ਵੱਲੋਂ?
ਕੰਮ ਤੇ ਬਹੁਤ ਚੱਲ ਰਿਹਾ ਜੀ। ਆਪਣੇ ਸਰਦਾਰ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਸਾਹਿਬ, ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੀ ਬਹੁਤ ਜ਼ਿਆਦਾ ਪਿੰਡ 'ਚ ਕੰਮ ਚੱਲ ਰਿਹਾ ਜੀ।
ਜੀ।
ਮੇਰਾ ਨਾਂ ਜੀ ਸਰਦਾਰ ਗੁਰਵਿੰਦਰ ਸਿੰਘ।
ਹਾਂਜੀ।
ਪਹਿਲਾਂ ਤੇ ਗੁਰੂ ਸਾਹਿਬ ਦੀ ਬਣਾਈ ਹੋਈ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਰਪੰਚ ਸਰਦਾਰ ਅਵਤਾਰ ਸਿੰਘ ਜੀ ਨਾਲ ਸਾਡਾ ਵੀਰ ਰਾਣਾ ਜੀ ਮੈਂਬਰ ਪੰਚਾਇਤ, ਸਰਦਾਰ ਸਤਨਾਮ ਸੋ ਮੈਂਬਰ ਪੰਚਾਇਤ, ਸਰਦਾਰ ਕਾਰਜ ਸੋ ਮੈਂਬਰ ਪੰਚਾਇਤ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਪਹੁੰਚੇ ਆ ਤੇ ਅਸੀਂ ਇਹਨਾਂ ਨੂੰ ਨਵੀਂ ਸਰਪੰਚੀ ਦੀਆਂ ਸਾਰੀ ਪੰਚਾਇਤ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ। ਤੇ ਨਿੱਕੇ ਜਿਹੇ ਸੱਦੇ ਤੇ ਪਹੁੰਚ ਕੇ ਸਾਡਾ ਸਾਰਾ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਰਵਾ ਕਰਕੇ ਤੇ ਸਾਨੂੰ ਬਹੁਤ ਵੱਡਾ ਵਿਸ਼ਵਾਸ ਦਿਵਾਇਆ ਵੀ ਛੇਤੀ ਸੀਵਰੇਜ ਪਾ ਕੇ ਤੇ ਇੱਥੇ ਲੌਕ ਟਾਇਲ ਜਿਹੜੀ ਉਹ ਲਾਈ ਜਾਊਗੀ, ਤੇ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਤੇ ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਸੀਂ ਚੰਗਾ ਇੱਕ ਨੁਮਾਇੰਦਾ ਚੁਣ ਕੇ ਤੇ ਸਾਡੇ ਜਿਹੜਾ ਹਿੱਸੇ ਦਿੱਤਾ ਵਾ, ਤੇ ਇਸ ਗੱਲ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।